ਟਰੱਕਾਂ 'ਚੋਂ ਤੇਲ ਚੋਰੀ ਕਰਨ ਵਾਲਾ ਗਿਰੋਹ ਸਰਗਰਮ।
ਦੁਪਹਿਰੇ ਮੈਂ ਅੱਜ ਆਇਆ 1:30 ਵਜੇ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ ਆ। ਬਾਅਦ 'ਚ ਵੇਖਿਆ ਟੈਂਕੀ ਵਾਲੇ ਟੈਂਕੀ ਖਾਲੀ।
ਇਨੋਵਾ ਕਾਰ ਵਿੱਚ ਆਉਂਦਾ ਸੀ ਸ਼ਾਤਿਰ ਚੋਰ, ਕਰਦਾ ਸੀ ਟਰੱਕਾਂ 'ਚੋਂ ਤੇਲ ਚੋਰੀ।
ਤੜਕੇ ਆਣ ਕੇ ਸੁੱਤਾ ਸੀ ਭਾਜੀ ਆਪਣਾ ਡਰਾਈਵਰ, ਤੇ ਤੜਕੇ ਆਣ ਕੇ ਸੌਂ ਗਿਆ ਔਰ ਨੀਂਦ ਆ ਗਈ ਉਹਨੂੰ, ਸੌਂ ਗਿਆ। ਤੇ ਤੜਕੇ ਉੱਠ ਕੇ ਵੇਖਿਆ ਉਹ ਬਾਹਰ ਨੂੰ ਚੱਲਿਆ ਤੇ ਥੱਲੇ ਵੇਖਿਆ ਡੀਜ਼ਲ ਸਾਰਾ ਟੈਂਕੀ ਦੇ ਥੱਲੇ ਡੁੱਲਾ, ਥੱਲੜਾ ਬੋਲਟ ਖੋਲਿਆ ਪਿਆ।
ਪਿਛਲੇ 3 ਮਹੀਨੇ ਤੋਂ ਤੇਲ ਚੋਰੀ ਕਰਨ ਦੀਆਂ ਵਾਪਰ ਰਹੀਆਂ ਸੀ ਘਟਨਾਵਾਂ।
ਸਵੇਰੇ ਕੋਈ 4-5 ਵਜੇ ਦਾ ਟਾਈਮ ਸੀ ਤੇ ਵੇਖ ਵੂਖ ਕੇ ਤੇ ਪਤਾ ਲੱਗਾ ਉਹਨਾਂ ਨੂੰ ਲਾਗੇ ਕੋਈ ਨਹੀਂ ਹੈਗਾ ਤੇ ਥੱਲਿਓਂ ਟੈਂਕੀ ਦਾ ਨਟ ਖੋਲ੍ਹਿਆ ਤੇ ਤੇਲ ਲੈ ਗਏ ਕੱਢ ਕੇ ਸਾਰਾ ਹੀ।
ਰਾਤ ਦੇ ਹਨੇਰੇ ਵਿੱਚ ਵਿਅਕਤੀ ਵੱਲੋਂ 3 ਵਾਹਨਾਂ 'ਚੋਂ ਕੱਢਿਆ ਗਿਆ ਤੇਲ।
ਨੋਵਾ ਗੱਡੀ ਆਈ ਆ ਗ੍ਰੇ ਰੰਗ ਦੀ, ਡਾਰਕ ਸ਼ੇਡ ਜੀ ਆ, ਬਲੈਕ ਜੀ ਮਾਰਦੀ ਆ, ਤੇ 4:45 ਤੇ ਗੱਡੀ ਇੱਥੇ ਆਈ ਆ। ਪਹਿਲਾਂ ਉਹਨੇ ਚੱਕਰ ਕੱਢਿਆ, ਚੱਕਰ ਕੱਢ ਕੇ ਇੱਥੇ ਖਲੋ ਗਏ, ਬੈਗ ਲਾਈ ਆ, ਨਿਸ਼ਾਨ ਆ ਟਾਇਰਾਂ ਦੇ ਆਵੇ।
ਤੇਲ ਚੋਰੀ ਕਰਦੇ ਵਿਅਕਤੀ ਦੀ CCTV ਕੈਮਰੇ ਵਿੱਚ ਵੀਡੀਓ ਹੋਈ ਕੈਦ।
ਆ ਵੀਰ ਜੀ ਉਹਨਾਂ ਦਾ ਡੀਜ਼ਲ ਚੋਰੀ ਹੋਇਆ ਅੱਜ, ਤੇ ਇਸ ਚੀਜ਼ ਤੋਂ ਇਹਨਾਂ ਕੈਮਰੇ ਕਢਾ ਕੇ ਵੇਖੇ ਤੇ ਗੱਡੀ ਉਹੀ ਆ ਇਨੋਵਾ ਹੀ ਸੁਰਮੇ ਰੰਗ ਦੀ।
ਤੇਲ ਚੋਰ ਤੋਂ ਪਰੇਸ਼ਾਨ ਟਰੱਕ ਡਰਾਈਵਰਾਂ ਨੇ ਪੁਲਿਸ 'ਚ ਕਰਵਾਈ ਸ਼ਿਕਾਇਤ ਦਰਜ।
ਸਰਕਾਰ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ ਹੈ। ਦੱਸ ਇੰਨੀਆਂ ਵਾਰਦਾਤਾਂ ਹੁੰਦੀਆਂ, ਜਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਆ, ਜਾਂ ਕੋਈ ਕੰਪਲੇਂਟ ਨਹੀਂ ਕਰਦਾ ਵੀ ਤੇਲ ਨਿਕਲ ਗਿਆ, ਵੀ ਪ੍ਰਸ਼ਾਸਨ ਨੇ ਕੀ ਕਿਹੜਾ ਲੈ ਦੇਣਾ ਸਾਨੂੰ।
ਪੁਲਿਸ ਨੇ ਟਰੱਕ ਡਰਾਈਵਰਾਂ ਨੂੰ ਦਿੱਤਾ ਭਰੋਸਾ, ਤੇਲ ਚੋਰ ਨੂੰ ਜਲਦ ਹੀ ਕੀਤਾ ਜਾਵੇਗਾ ਗ੍ਰਿਫਤਾਰ।
ਹੁਣੇ ਇਤਲਾਹ 5 ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Aone Media, ਸ਼ਬਦਾਂ ਦੀ ਤਾਕਤ, ਮੈਂ ਮੰਨਤ। ਪਿੰਡ ਮਹਾਲ ਵਿੱਚ ਟਰੱਕਾਂ ਤੋਂ ਤੇਲ ਚੋਰੀ ਕਰਨ ਵਾਲਾ ਇੱਕ ਗਿਰੋਹ ਸਰਗਰਮ ਹੈ। ਤੇਲ ਚੋਰਾਂ ਤੋਂ ਪਰੇਸ਼ਾਨ ਟਰੱਕ ਡਰਾਈਵਰਾਂ ਨੇ CCTV footage ਦੇ ਨਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਦੱਸਿਆ ਹੈ ਕਿ ਮੈਰੂਨ ਰੰਗ ਦੀ ਇਨੋਵਾ ਕਾਰ ਰਾਹੀਂ ਤੇਲ ਚੋਰੀ ਕੀਤਾ ਜਾ ਰਿਹਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਟਰੱਕ ਡਰਾਈਵਰ ਜੀਵਨ ਸਿੰਘ ਅਤੇ ਹੋਰਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਕਿ ਪਿਛਲੇ 3 ਮਹੀਨਿਆਂ ਤੋਂ ਰਾਤ ਦੇ ਸਮੇਂ ਤੇਲ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਪਰ ਪਿਛਲੇ ਕੁਝ ਦਿਨਾਂ ਤੋਂ ਤੇਲ ਚੋਰੀ ਲਗਾਤਾਰ ਹੋ ਰਿਹਾ ਹੈ ਅਤੇ ਸਵੇਰੇ 3 ਵਾਹਨਾਂ ਤੋਂ ਤੇਲ ਚੋਰੀ ਹੋ ਗਿਆ ਹੈ। ਡਰਾਈਵਰਾਂ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਦਿਨ ਵਿੱਚ ਲਗਭਗ 65,000 ਰੁਪਏ ਦਾ ਨੁਕਸਾਨ ਹੋਇਆ ਹੈ। ਜੀਵਨ ਸਿੰਘ ਨੇ ਦੱਸਿਆ ਕਿ ਉਸਨੇ ਰਾਤ ਨੂੰ ਤੇਲ ਦੀ ਟੈਂਕੀ ਭਰੀ ਸੀ, ਪਰ ਜਦੋਂ ਉਸਨੇ ਸਵੇਰੇ ਗੱਡੀ ਸਟਾਰਟ ਕੀਤੀ ਤਾਂ ਥੋੜੀ ਦੂਰ ਤੇ ਗੱਡੀ ਚਲਾਉਣ ਤੋਂ ਬਾਅਦ ਰੁਕ ਗਈ। ਜਾਂਚ ਕਰਨ ਤੇ ਪਤਾ ਲੱਗਾ ਕਿ ਗੱਡੀ ਵਿੱਚ ਤੇਲ ਨਹੀਂ ਸੀ। ਬਾਕੀ ਦੋ ਡਰਾਈਵਰਾਂ ਨਾਲ ਵੀ ਅਜਿਹਾ ਹੀ ਹੋਇਆ। ਇਸ ਤੋਂ ਬਾਅਦ ਟਰੱਕ ਸਟੈਂਡ ਦੇ ਸਾਹਮਣੇ ਲੱਗੇ CCTV ਕੈਮਰਿਆਂ ਦੀ ਜਾਂਚ ਕੀਤੀ। ਜਦੋਂ ਟਰੱਕ ਡਰਾਈਵਰਾਂ ਨੂੰ CCTV ਕੈਮਰਿਆਂ ਦੀ ਫੁਟੇਜ ਵਿੱਚ ਕੈਦ ਹੋਈ ਤੇਲ ਚੋਰੀ ਦੀ CCTV footage ਮਿਲੀ ਤਾਂ ਉਹ ਦੇਖ ਕੇ ਹੈਰਾਨ ਰਹਿ ਗਏ ਕਿ ਸਵੇਰੇ ਇੱਕ ਮਹਿਰੂਨ ਰੰਗ ਦੀ ਇਨੋਵਾ ਗੱਡੀ ਟਰੱਕ ਸਟੈਂਡ ਤੇ ਆਉਂਦੀ ਹੈ ਤੇ ਗੱਡੀ ਵਿੱਚੋਂ ਬੈਠਾ ਟਰੱਕ ਡਰਾਈਵਰ ਗੱਡੀ ਨੂੰ ਘੁਮਾ ਕੇ ਟਰੱਕ ਦੀ ਪੈਟਰੋਲ ਟੈਂਕ ਦੇ ਨੇੜੇ ਲੈ ਜਾਂਦਾ ਹੈ ਅਤੇ 10 ਮਿੰਟ ਵਿੱਚ ਟੈਂਕ ਖਾਲੀ ਕਰਨ ਤੋਂ ਬਾਅਦ ਭੱਜ ਜਾਂਦਾ ਹੈ। ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ CCTV ਵਿੱਚ ਪੂਰਾ ਨੰਬਰ ਸਾਫ਼ ਦਿਖਾਈ ਨਹੀਂ ਦੇ ਰਿਹਾ, ਪਰ ਉਹਨਾਂ ਨੇ ਜੋ ਵੀ ਨੰਬਰ ਦੇਖਿਆ ਉਹ police ਨੂੰ ਦੱਸ ਦਿੱਤਾ। ਸ਼ਿਕਾਇਤ ਮਿਲਣ ਤੇ police ਮੌਕੇ ਤੇ ਪਹੁੰਚੀ ਅਤੇ ਡਰਾਈਵਰਾਂ ਵੱਲੋਂ ਦਿੱਤੀ ਗਈ ਗੱਡੀ ਦੀ ਜਾਣਕਾਰੀ ਦੇ ਆਧਾਰ ਤੇ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਥਾਣੇ ਤੋਂ ਪਹੁੰਚੇ ASI Balwinder Singh ਨੇ ਕਿਹਾ ਕਿ ਉਹ SHO ਨੂੰ ਪੂਰੀ ਰਿਪੋਰਟ ਦੇਣਗੇ ਅਤੇ ਇਸ ਇਲਾਕੇ ਵਿੱਚ ਗਸ਼ਤ ਵਾਧਾ ਦਿੱਤੀ ਜਾਵੇਗੀ। ਉਹਨਾਂ ਨੇ ਭਰੋਸਾ ਦਿੱਤਾ ਕਿ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਹਾਂਜੀ ਭਾਈ, ਕੀ ਨਾਂ ਜੀ?
ਸੋਨੂ ਨਾਮ ਜੀ ਮੇਰਾ, ਪਿੰਡ ਮਾਲ ਆ, ਰਾਮਤੀਰਥ ਰੋਡ।
ਕਿਹੜਾ ਪਿੰਡ ਹੈ ਜੀ, ਕਿਹੜਾ ਇਲਾਕਾ? ਕੀ ਗੱਲਬਾਤ ਹੋਈ?
ਗੱਲ ਬਾਈ ਭਾਈ, ਇੱਥੇ ਗੱਡੀਆਂ ਆਪਣੇ ਸਾਹਮਣੇ ਖੜੀਆਂ ਹੁੰਦੀਆਂ, ਇੱਥੇ ਆਪਣੀਆਂ ਟਿੱਪਰ ਇੱਧਰ ਖੜੇ ਹੁੰਦੇ ਆ। ਤੇ ਦੁਪਹਿਰੇ ਮੈਂ ਅੱਜ ਆਇਆ 1:30 ਵਜੇ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ ਆ। ਬਾਅਦ 'ਚ ਵੇਖਿਆ ਟੈਂਕੀ ਵਾਲੇ ਟੈਂਕੀ ਖਾਲੀ, ਤੇ ਮੈਂ ਵੀ ਤੇਲ ਕੱਢ ਕੇ ਲੈ ਗਿਆ ਕੋਈ।
ਅੱਛਾ ਜੀ।
ਫਿਰ ਅਸੀਂ CCTV ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਆ ਵੀ ਨੋਵਾ ਗੱਡੀ ਆਈ ਆ, ਗ੍ਰੇ ਰੰਗ ਦੀ, ਡਾਰਕ ਸ਼ੇਡ ਜੀ ਆ, ਬਲੈਕ ਜੀ ਮਾਰਦੀ ਆ। ਤੇ 4:45 ਤੇ ਗੱਡੀ ਇੱਥੇ ਆਈ ਆ। ਪਹਿਲਾਂ ਉਹਨੇ ਚੱਕਰ ਕੱਢਿਆ, ਚੱਕਰ ਕੱਢ ਕੇ ਇੱਥੇ ਖਲੋ ਗਏ, ਬੈਗ ਲਾਈ ਆ, ਨਿਸ਼ਾਨ ਆ ਟਾਇਰਾਂ ਦੇ ਆਵੇ, ਬੈਗ ਲਾ ਕੇ ਤੇ ਟੈਂਕੀ ਦਾ ਢੱਕਣ ਨਹੀਂ ਪੁੱਟਿਆ ਲੋਕ ਵਾਲਾ, ਥੱਲਿਓਂ ਬੈਂਚ ਬੋਲਟ ਖੋਲ੍ਹਿਆ। ਉਹ ਅਣਜਾਣ ਬੰਦਾ ਨਹੀਂ ਖੋਲ੍ਹ ਸਕਦਾ, ਜਾਂ ਮਕੈਨਿਕ ਖੋਲ੍ਹੂਗਾ ਜਾਂ ਉਹ ਬੰਦੇ ਨੂੰ ਪੂਰੀ ਨੌਲੇਜ ਹੋਊ ਗੱਡੀ ਬਾਰੇ, ਫਿਰ ਉਹ ਖੋਲ੍ਹ ਸਕਦਾ। ਕਿਉਂ ਦੂਜੇ ਬੰਦੇ ਨੂੰ ਇਹ ਵੀ ਨਹੀਂ ਪਤਾ ਥੱਲੇ ਬੈਂਚ ਬੋਲਟ ਕਿੰਨੇ ਨੰਬਰ ਦਾ ਲੱਗਾ। ਅਕਸਰ ਚਾਬੀਆਂ ਉਹਨਾਂ ਕੋਲ ਪੂਰੀਆਂ ਫੁੱਲ ਹੋਣਗੀਆਂ, ਫਿਰ ਹੀ ਉਹਨਾਂ ਖੋਲ੍ਹਿਆ ਹੋਊਗਾ। ਖੋਲ੍ਹ ਕੇ ਟੈਂਕੀ ਖਾਲੀ ਕਰਕੇ ਗਾਂਹ ਗਏ 10 ਮਿੰਟਾਂ ਦੇ ਵਿੱਚ ਹੀ। ਪਤਾ ਨਹੀਂ ਗੱਡੀਆਂ ਨਾਲ ਟੁੱਲੂ ਪੰਪ ਲਾਇਆ ਕੀ ਲਾਇਆ, 12-13 ਹਜ਼ਾਰ ਦਾ ਨੁਕਸਾਨ ਕਰ ਗਏ ਆ।
ਹੋਰ ਵੀ ਗੱਡੀਆਂ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਤੁਹਾਡਾ?
ਇੱਥੇ ਸਾਡੇ ਕੋਲ ਤਿੰਨਾਂ ਗੱਡੀਆਂ ਨੁਕਸਾਨ ਹੋਇਆ। ਇੱਕ ਆ ਟਿੱਪਰ ਖੜਾ, ਇਹਦਾ ਮਤਲਬ ਕਿ 20-25 ਦਿਨ ਪਹਿਲਾਂ ਨਿਕਲਿਆ, ਤੇ ਇੱਕ ਇੱਧਰ ਘੋੜਾ ਖੜਾ ਸਾਹਮਣੇ ਆ ਸੀਮੈਂਟ ਵਾਲਾ, ਇਹਦੇ ਇੱਕ ਹਫ਼ਤਾ ਮਤਲਬ ਕਿ ਮੰਗਲਵਾਰ ਉਹਦਾ ਤੇਲ ਨਿਕਲਿਆ ਤੇ ਉਹਦਾ ਨਿਕਲਿਆ 220 ਲੀਟਰ, 220-25 ਲੀਟਰ ਤੇਲ ਉਹਦਾ ਨਿਕਲਿਆ।
ਪੂਰਾ ਇੱਕ ਹਫ਼ਤਾ 220-25 ਦੇ ਲਾਗੇ।
ਉਹਨਾਂ ਫਿਰ ਚੈੱਕ ਕਰਾਏ, ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਆਇਆ ਵੀ ਨੋਵਾ ਗੱਡੀ ਆ ਜੀ। ਉਹਨਾਂ ਫਿਰ ਨੰਬਰ ਵੀ ਦੱਸਿਆ ਵੀ PV 2 000 ਤੇ 6 ਨੰਬਰ ਮਗਰ 0006 ਆ, ਬਲੈਕ ਕਲਰ ਆ, ਡਾਰਕ ਗ੍ਰੇ ਜਾਂ ਮਤਲਬ ਕਿ ਬਲੈਕ ਸ਼ੇਡ ਮਾਰੇ ਉਹ ਗੱਡੀ ਆ। ਫਿਰ ਅਸੀਂ ਵੀ ਜਦੋਂ ਆਏ ਆਪਣੇ ਕੈਮਰੇ ਖੋਲ੍ਹੇ, ਚੈੱਕ ਚੁੱਕ ਕੀਤਾ, ਉਹ ਗੱਡੀ ਮਤਲਬ ਕਿ ਇੱਥੇ ਨਜ਼ਰ ਆਈ ਸਾਨੂੰ ਵੀ ਉਹ ਗੱਡੀ ਆ। ਫਿਰ ਇਹਨਾਂ ਨੂੰ ਕਿਹਾ ਵੀ ਆਹ ਗੱਲ ਆ, ਤੇ ਮੈਂ ਵੀ ਤੁਸੀਂ ਕੰਪਲੇਂਟ ਕੀਤੀ? ਕਹਿੰਦਾ ਅਸੀਂ ਤਾਂ ਕੁਛ ਨਹੀਂ। ਇਹਨਾਂ ਨੂੰ ਪੁੱਛਿਆ, ਮੈਂ ਵੀ ਕੰਪਲੇਂਟ ਕਰੋ ਅੱਜ ਇਹ ਭੈਣ ਜੋ ਇਹ ਗੱਲ ਮੈਂ ਕੱਲ੍ਹ ਨੂੰ ਗਾਂਹ ਵਧਣਗੇ ਬੰਦੇ। ਤੇ ਦੋਵਾਂ ਚੌਹਾਂ ਜਣੇ ਆਪਣੇ ਯਾਰ ਦੋਸਤਾਂ ਨੂੰ ਫੋਨ ਕੀਤਾ ਵੀ ਇੱਦਾਂ ਤਾਂ ਆਉਂਦੇ ਸਾਡੇ ਇਲਾਕੇ 'ਚ ਵੀ ਨੋਵਾ ਵਾਲੇ ਆ ਬੰਦੇ ਜਿਹੜੇ ਤੇਲ ਕੱਢ ਕੇ ਖੜਦੇ ਆ, ਵੀ ਯਾਨੀ ਕਿ ਸਰਕਾਰ ਸੁੱਤੀ ਪਈ ਆ।
ਪ੍ਰਸ਼ਾਸਨ ਸੁੱਤਾ ਪਿਆ ਹੈ? ਦੱਸ, ਇੰਨੀਆਂ ਵਾਰਦਾਤਾਂ ਹੁੰਦੀਆਂ, ਜਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਆ, ਜਾਂ ਕੋਈ ਕੰਪਲੇਂਟ ਨਹੀਂ ਕਰਦਾ ਵੀ ਤੇਲ ਨਿਕਲ ਗਿਆ, ਵੀ ਪ੍ਰਸ਼ਾਸਨ ਨੇ ਕੀ ਕਿਹੜਾ ਲੈ ਦੇਣਾ ਸਾਨੂੰ। ਇਸ ਕਰਕੇ ਨਾ ਉਹਨਾਂ ਨੂੰ ਹੋ ਸਕਦਾ ਉਹਨਾਂ ਨੂੰ ਨਾ ਪਤਾ ਹੋਵੇ। ਬਾਕੀ ਅਸੀਂ ਇਸੇ ਕੇ ਵੀਡੀਓ ਵਾਇਰਲ ਕਰਤੀਆਂ ਵੀ ਆਹ ਗੱਡੀ ਜੇ, ਆਹ ਨੰਬਰ ਜੇ, ਇਹ ਗੱਡੀ ਨੂੰ ਫੜਿਆ ਜਾਵੇ, ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਜਿੰਨਾ ਜਿੰਨਾ ਬੰਦਿਆਂ ਦੇ ਤੇਲ ਨਿਕਲਿਆ ਉਹ ਉਹਨਾਂ ਦੇ ਹਿਸਾਬ ਨਾਲ ਬੰਦਿਆਂ ਨਾਲ ਬਣਦਾ ਕਾਰਵਾਈ ਕੀਤੀ ਜਾਵੇ ਬੰਦਿਆਂ ਦੇ।
ਹੁਣ ਪੁਲਿਸ ਕੰਪਲੇਂਟ ਕੀਤੀ ਜਾਊ ਤੁਹਾਡੇ?
ਹਾਂਜੀ, ਹੁਣ ਜਾਂਦੇ ਆ ਥਾਣੇ, ਜਾਂਦੇ ਆ ਥਾਣੇ ਜਾ ਕੇ ਪੁਲਿਸ ਕੰਪਲੇਂਟ ਕਰਕੇ ਲਿਖਤੀ ਦੇ ਕੇ ਆਉਂਦੇ ਆ ਵੀ ਇਹ ਕੀ ਕਾਰਵਾਈ ਕਰਦੀ ਆ। ਆਹ ਨਾਲ ਵੀਡੀਓ ਹੈਗੀ ਆ ਆਪਣੇ ਕੋਲ, CCTV ਕੈਮਰੇ ਦੀ ਵੀਡੀਓ ਆ। ਆ ਵੀਡੀਓ ਚੈੱਕ ਕਰਾਉਂਦੇ ਆ। ਨੋਵਾ ਗੱਡੀ ਆਉਂਦੀ ਆ ਜੀ, ਆਵੇ ਚੈੱਕ ਕਰੋ, ਆਹ ਗੱਡੀ ਆਉਂਦੀ। 4:45 ਤੇ ਗੱਡੀ ਆਈ ਆ, 5:05 ਤੇ ਗੱਡੀ ਗਈ ਆ। ਚਾਰ ਵੀਡੀਓ ਦੀਆਂ ਆ ਗਈਆਂ। ਬਾਕੀ ਹੋਰ ਵੀ ਅਸੀਂ ਵੀਡੀਓ ਕੱਢ ਕੇ, ਹੋਰ ਵੀ ਕੈਮਰੇ ਲੱਗੇ ਜਿੱਧਰ ਨੂੰ ਗੱਡੀ ਗਈ ਆ, ਕੋਈ ਸਾਫ਼ ਵੀਡੀਓ ਹੋਰ ਵੀ ਲਾਗੇ, ਬਿਲਕੁਲ ਲਾਗੇ ਨਜ਼ਦੀਕ ਦੀ ਵੀਡੀਓ ਨਿਕਲਦੀ ਆ, ਉਹ ਵੀ ਅਸੀਂ ਆਪਣੇ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਪਾਵਾਂਗੇ ਵੀ ਆਹ ਬੰਦੇ ਜੇ। ਇੱਕ ਉਹਨਾਂ ਚੋਂ ਬੰਦੇ ਨੇ ਟੋਪੀ ਪਾਈ ਆ, ਇੱਕ ਬੰਦਾ ਯਾਨੀ ਕਿ ਉਤਰ ਕੇ ਗੱਡੀ ਦੇ ਘੇਰੇ ਘੇਰੇ ਘੁੰਮਦਾ ਰਹਿੰਦਾ, ਵੀ ਬੰਦਾ ਲੱਗੇ ਜਿੱਦਾਂ ਨਾ ਸੈਰ ਕਰਨ ਦਿਆ ਗੱਡੀ ਦੇ ਕੋਲ। ਵੀ ਚੰਗੇ ਚੰਗੇ ਭਲੇ ਬੰਦੇ ਲੱਗਦੇ ਮੈਨੂੰ, ਵੀ ਮਾੜੇ ਬੰਦੇ ਨਹੀਂ ਹੈਗੇ, ਮਾੜੇ ਬੰਦੇ ਦਾ ਕੰਮ ਨਹੀਂ ਆ। ਇੱਕ VIP number ਲਈ ਫਿਰਦੇ ਆ, ਇੱਕ ਨੋਵਾ ਗੱਡੀ ਲਈ ਫਿਰਦੇ ਆ। ਨੋਵਾ ਗੱਡੀ ਵੀ ਘੱਟੋ ਘੱਟ 6-7 ਲੱਖ ਤੋਂ ਪੁਰਾਣੀ ਗੱਡੀ ਨਹੀਂ ਮਿਲਣੀ ਤੇ ਮਾੜਾ ਬੰਦਾ ਗੱਡੀ ਲੈ ਨਹੀਂ ਸਕਦਾ, ਨਾ ਇਹ ਸਮੈਕੀਆਂ ਦਾ ਕੰਮ ਆ।
ਹੁਣ ਮੰਗ ਕੀ ਕਰਦੇ?
ਮੰਗ ਸਾਡੀ ਇਹੋ ਆ ਪੁਲਿਸ ਕਮਿਸ਼ਨਰ ਕੋਲ ਵੀ ਇਹਨਾਂ ਦੇ ਬੰਦਿਆਂ ਤੇ ਕਾਰਵਾਈ ਕੀਤੀ ਜਾ, ਬੰਦੇ ਫੜੇ ਜਾਣ। ਇਹ ਅਸੀਂ ਵੀਡੀਓ ਸੈਂਡ ਕਰਨ ਦੇ ਆ ਨਾਲ, ਇਹ ਵੀਡੀਓ ਸੈਂਡ ਕਰਨ ਦੇ ਨਾਲ ਅਸੀਂ ਤੇ ਇਹ ਵੀਡੀਓ ਚੈੱਕ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਭਾਜੀ ਟਰਾਲਾ ਲੱਗਾ ਉਹ ਬਿੱਟੂ ਭਾਜੀ ਦੇ ਡੈਂਪ ਤੇ ਅੱਗੇ ਥੋੜੀ ਦੂਰੀ ਤੇ।
ਕੀ ਲੈ ਕੇ ਆਏ, ਕਿੱਥੋਂ ਲੈਂਦਾ ਸੀ?
ਭਾਜੀ ਆਪਾਂ ਸੀਮੈਂਟ ਭਰ ਕੇ ਆਏ ਸੂਰਤਗੜ੍ਹੋਂ, AMRITSAR ਦਾ।
ਤੇ ਇੱਥੇ ਆ ਕੇ ਕੀ ਵਾਰਦਾਤ ਹੋਈ
ਭਾਜੀ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮੇਰਾ ਡੀਜ਼ਲ ਨਿਕਲਿਆ, ਅੱਜ ਇਸ ਵੀਰ ਦਾ ਡੀਜ਼ਲ ਨਿਕਲ ਗਿਆ। ਇੱਕ ਹਫ਼ਤੇ ਦੀ ਪਹਿਲਾਂ ਦੀ ਗੱਲ, ਆਪਣੀ ਗੱਡੀ ਦਾ ਡੀਜ਼ਲ ਨਿਕਲਿਆ ਉੱਥੋਂ।
ਕਿੰਨਾ ਡੀਜ਼ਲ,
ਤੜਕੇ ਆਣ ਕੇ ਸੁੱਤਾ ਸੀ ਭਾਜੀ ਆਪਣਾ ਡਰਾਈਵਰ, ਤੇ ਤੜਕੇ ਆਣ ਕੇ ਸੌਂ ਗਿਆ, ਉਹ ਨੀਂਦ ਆ ਗਈ ਉਹਨੂੰ, ਸੌਂ ਗਿਆ। ਤੇ ਤੜਕੇ ਉੱਠ ਕੇ ਵੇਖਿਆ ਉਹ ਬਾਹਰ ਨੂੰ ਚੱਲਿਆ ਤੇ ਥੱਲੇ ਵੇਖਿਆ ਡੀਜ਼ਲ ਡੀਜ਼ਲ ਸਾਰਾ ਟੈਂਕੀ ਦੇ ਥੱਲੇ ਡੁੱਲਾ, ਥੱਲੜਾ ਬੋਲਟ ਖੋਲਿਆ ਪਿਆ। ਤੇ ਭਾਜੀ ਘੱਟੋ ਘੱਟ ਵੀ 225 30 ਦੇ ਲਾਗੇ ਬੰਨੇ ਡੀਜ਼ਲ ਸੀ ਆਪਣਾ, ਤੇ 20-22 ਹਜ਼ਾਰ ਦੇ ਲਾਗੇ ਬੰਨੇ ਬਣਦਾ ਭਾਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ? ਕਿੰਨੇ ਦਾ ਬਣਦਾ? ਕੀ ਲੱਗਦਾ ਇਸ ਤਰ੍ਹਾਂ ਵਾਰਦਾਤਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ, ਕਿਹੜੇ ਬੰਦੇ ਹੋਣਗੇ?
ਭਾਜੀ ਇਹ ਇੱਕ ਨੋਵਾ ਵਾ ਕਾਰ, ਸੁਰਮੇ ਰੰਗ ਦੀ ਆ, 306 ਨੰਬਰ PB02, English ਦੇ ਅੱਖਰਾਂ ਦਾ ਵਿੱਚੋਂ ਪਤਾ ਨਹੀਂ ਅਜੇ ਲੱਗਣ ਡਿਆ, ਕਨਫਰਮ ਨਹੀਂ ਹੁੰਦਾ। ਇੰਨਾ ਪਤਾ ਲੱਗ ਗਿਆ ਵੀ ਨੋਵਾ ਹੀ ਅੱਜ ਆ ਵੀਰ ਜੀ ਉਹਨਾਂ ਦਾ ਡੀਜ਼ਲ ਚੋਰੀ ਹੋਇਆ ਅੱਜ। ਤੇ ਇਸ ਚੀਜ਼ ਤੋਂ ਇਹਨਾਂ ਕੈਮਰੇ ਕਢਾ ਕੇ ਵੇਖੇ ਤੇ ਗੱਡੀ ਉਹੀ ਆ, ਨੋਵਾ ਹੀ, ਸੁਰਮੇ ਰੰਗ ਦੀ। ਤਿੰਨ ਬੰਦੇ ਉਹਦੇ ਵਿੱਚ ਭਾਜੀ, ਪਹਿਲੋਂ ਗੇੜੇ ਲਾ ਕੇ ਵੇਖਦੇ ਆ ਉਹ। ਤੜਕੇ 3 ਵਜੇ ਤੋਂ ਬਾਅਦਾਂ ਦੀ ਗੱਲ ਆ ਭਾਜੀ ਇਹ, 2 ਘੰਟੇ ਦੇ ਵਿੱਚ ਵਿੱਚ ਕੰਮ ਇਹਨਾਂ ਦਾ ਭਾਜੀ ਉਹਨਾਂ ਦਾ। ਤੇ ਅੱਜ ਲੋ ਲੱਗੀ ਤੇ ਕੰਮ ਕਰ ਗਿਆ ਤੇ ਦਿਨ ਚੜਿਆ ਪੂਰਾ ਚਿੱਟਾ।
ਹੁਣ ਤੱਕ ਕਿੰਨੀ ਗੱਡੀ ਦਾ ਨੁਕਸਾਨ ਹੋ ਚੁੱਕਿਆ?
ਘੱਟੋ ਘੱਟ ਭਾਜੀ ਤਿੰਨਾਂ ਚੌਂ ਗੱਡੀਆਂ ਦਾ ਨਿਕਲ ਗਿਆ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ, ਘੱਟੋ ਘੱਟ ਵੀ 70-80 ਹਜ਼ਾਰ ਦਾ ਨੁਕਸਾਨ ਹੋ ਗਿਆ ਭਾਜੀ। ਉਲਟਾ ਘੱਟੋ ਘੱਟ ਭਾਜੀ ਫੁੱਲ ਕਰਾਉਣੀਆਂ ਪੈਂਦੀਆਂ ਫੇਰ ਭਾਜੀ ਮੇਰੇ 22,000 ਦਾ ਨਿਕਲਿਆ ਭਾਜੀ, 30,000 ਦੀ ਫੇਰ ਫੁੱਲ ਹੋਈ ਟੈਂਕੀ, ਹਿਸਾਬ ਲਾ ਲਓ 50,000 ਹੋ ਗਿਆ। ਬਚਦਾ ਬਚਾਉਂਦਾ ਤੇ ਅੱਗੇ ਨਹੀਂ ਭਾਜੀ ਕੋਈ ਗੱਡੀਆਂ ਵਾਲਿਆਂ ਨੂੰ।
ਕਰਦੇ ਹਾਂ, ਕੀ ਮੰਗਦੇ ਆ?
ਭਾਜੀ, ਮੰਗ ਇਹੋ ਹੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਜੇ ਤੇ ਸਾਡੇ ਹੱਥ ਲੱਗ ਗਏ ਤੇ ਆਪਾਂ ਤਾਂ ਨਹੀਂ ਬਖਸ਼ਦੇ ਇਹਨਾਂ ਨੂੰ, ਸਿੱਧੀ ਜਿਹੜੀ ਗੱਲ ਆ। ਫਿਰ ਤੇ ਗੱਡੀ ਚਾੜ ਕੇ ਫੇਰ ਹੀ ਆਖਾਂਗੇ ਵੀ ਠੀਕ ਆ, ਹੁਣ ਨਿਬੇੜਾ ਹੋਇਆ ਸਾਡਾ, ਸਿੱਧੀ ਜਿਹੜੀ ਗੱਲ ਆ।
ਮੇਰਾ ਨਾਮ ਰਵੀ ਕੁਮਾਰ ਜੀ, ਪਿੰਡ ਮਾਲ ਜੀ।
ਕਿਹੜਾ ਇਲਾਕਾ ਵਾ? ਕੀ ਗੱਲ ਹੋਈ ਤੁਹਾਡੇ ਨਾਲ?
ਸਾਡਾ ਇੱਥੇ ਨਾ ਟਿੱਪਰ ਹੀ ਖਲੋਤਾ ਤੇ ਰਾਤ ਅਸੀਂ ਲਿਆ ਕੇ 2 ਵਜੇ ਖੜਾ ਕੀਤਾ ਆ ਤੇ ਤੇਲ ਕੱਢ ਕੇ ਲੈ ਗਏ ਉਹਦਾ ਜੀ। ਹਾਂਜੀ।
ਕਿੰਨੀਆਂ ਗੱਡੀਆਂ ਤੇ ਕੱਢਿਆ ਆ?
ਇਹ ਇੱਥੇ ਕੋਈ 3 ਕੁ ਗੱਡੀਆਂ ਦਾ ਤੇਲ ਨਿਕਲ ਗਿਆ ਜੀ।
ਕਿੰਨਾ ਨੁਕਸਾਨ ਹੈਗਾ ਟੋਟਲ?
ਟੋਟਲ ਨੁਕਸਾਨ ਹੋ ਗਿਆ ਕੋਈ ਇਹਨਾਂ ਦਾ ਨਾ ਨਾ ਕਰਦਿਆਂ ਵੀ 70-80 ਹਜ਼ਾਰ ਕਿਤੇ ਨਹੀਂ ਗਿਆ, ਪਲੱਸ ਹੀ ਆ।
ਕਿਹੜੇ ਬੰਦੇ ਨੇ ਜਿਹੜੇ ਕੱਢ ਕੇ ਗਏ ਨੇ, ਪਤਾ ਲੱਗਾ?
ਇਹ ਬੰਦਿਆਂ ਦਾ ਪਤਾ ਨਹੀਂ ਲੱਗਾ। ਜਦੋਂ ਅੱਜ ਸਾਡੀ ਇੱਕ ਗੱਡੀ ਦਾ ਤੇਲ ਨਿਕਲਿਆ ਨਾ, ਉਹਦੇ ਵਿੱਚ ਸਾਹਮਣੇ CCTV camera ਸੀ ਤੇ ਉਹਦੇ ਵਿੱਚ ਨੋਵਾ ਗੱਡੀ ਦੀ ਫੋਟੋ ਆਈ ਆ, ਬਲੈਕ ਕਲਰ ਦੀ ਗੱਡੀ ਆ, ਕੋਈ PV 02 number ਆ ਉਹਦਾ ਤੇ ਨੰਬਰ ਵੀ ਪੂਰਾ ਕਲੀਅਰ ਨਹੀਂ ਆਇਆ।
ਕੀ ਦੇਖਿਆ ਗਿਆ, ਕੀ ਕਰਦੇ ਉਹ?
ਉਹ ਗੱਡੀ ਦੇ ਲਿਆ ਕੇ ਗੱਡੀ ਅੰਦਰ ਬਾਹਰ ਪੰਪ ਤੇ ਜਗ੍ਹਾ ਸੀ ਥੋੜ੍ਹੀ ਜਿਹੀ, ਉਹਦੇ ਵਿੱਚ ਖਲੋਤੀ ਸੀ। ਗੱਡੀ ਲਿਆ ਕੇ ਤੇ ਬੈਕ ਖੜੀ ਕੀਤੀ ਉਹਨਾਂ ਨੇ ਤੇ ਲਾਗੇ ਬੰਨੇ ਉਹ ਵੇਖਿਆ, ਸਵੇਰੇ ਕੋਈ 4-5 ਵਜੇ ਦਾ ਟਾਈਮ ਸੀ ਤੇ ਵੇਖ ਵੂਖ ਕੇ ਤੇ ਪਤਾ ਲੱਗਾ ਉਹਨਾਂ ਨੂੰ ਲਾਗੇ ਕੋਈ ਨਹੀਂ ਹੈਗਾ ਤੇ ਥੱਲਿਓਂ ਟੈਂਕੀ ਦਾ ਨਟ ਖੋਲ੍ਹਿਆ ਤੇ ਤੇਲ ਲੈ ਗਏ ਕੱਢ ਕੇ ਸਾਰਾ ਹੀ।
ਕੀ ਲੱਗਦਾ ਇਹ ਪਹਿਲੀ ਵਾਰਦਾਤ ਕਿ ਇਸ ਤਰ੍ਹਾਂ ਹੁੰਦੀ ਵਾਰਦਾਤ ਹੈ?
ਅੱਗੇ ਵੀ ਇਸ ਤਰ੍ਹਾਂ ਇੱਥੇ 2-3 ਵਾਰੀ ਹੋ ਗਈਆਂ ਆ, ਪਰ ਅੱਗੇ 2-3 ਵਾਰੀ ਪਤਾ ਨਹੀਂ ਲੱਗਾ। ਪਰ ਜਦੋਂ ਅੱਜ ਸਾਨੂੰ ਗੱਡੀ ਦਾ ਤੇਲ ਨਿਕਲਿਆ ਨਾ ਤੇ ਸਾਹਮਣੇ ਕੈਮਰਾ ਸੀ ਤੇ ਕੈਮਰੇ ਤੋਂ ਸਾਨੂੰ ਪਤਾ ਲੱਗ ਗਿਆ ਤੇ ਤਾਂ ਕਰਕੇ ਅਸੀਂ ਅੱਗੇ ਅੱਜ ਕਾਰਵਾਈ ਕਰਨੀ ਆ। ਤੇ ਜੇ ਸਾਨੂੰ ਹੁਣ ਪਤਾ ਲੱਗਦਾ ਜੇ ਉਹ ਗੱਡੀ ਦਾ ਜਾਂ ਸਾਨੂੰ ਦਿਖਦੀ ਆ ਤੇ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ ਜੋ ਸਾਡੇ ਨਾਲ ਬਣਦੀ ਹੈ ਤੇ ਸਾਡੇ ਸਾਥ ਸਾਥ ਦੇਣ।
ਤੇ ਬੰਦੇ ਕਿੱਦਾਂ ਦੇ ਹੁਲੀਆ ਵੇਖੇ, ਕਿੱਦਾਂ ਦੇ ਬੰਦੇ ਨੇ?
ਹੁਲੀਆ CCTV ਕੈਮਰੇ 'ਚ ਆਉਂਦੇ ਆ, ਇੱਕ ਬੰਦਾ ਸਰਦਾਰ ਆ, ਦੋ ਮੋਨੇ ਆ, ਇੱਕ ਨੇ ਟੋਪੀ ਪਾਈ ਆ ਤੇ ਇੱਕ ਮੋਨਾ ਆ।
ਜਿਹੜਾ ਸਰਦਾਰ ਹੈ ਕੋਈ ਪੱਗ ਬੰਨੀ ਕੇ ਪਰਨਾ ਬੰਨਿਆ ਉਹਨੇ?
ਇਹ ਵਾਈਟ ਜਿਹਾ ਪਰਨਾ ਬੰਨਿਆ ਉਹਨੇ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਕਿ ਜੋ ਬਣਦੀ ਕਾਰਵਾਈ ਉਹਨਾਂ 'ਤੇ ਕਰਨ। ਬਾਕੀ ਜੇ ਸਾਡਾ ਤੇ ਡਰਾਈਵਰਾਂ ਦੇ ਤਾਂ ਬੁਰਾ ਹਾਲ ਹੋਇਆ ਪਿਆ, ਅਸੀਂ ਰੋਡ 'ਤੇ ਚੱਲ ਨਹੀਂ ਸਕਦੇ। ਜੇ ਚੱਲਦੇ ਹਾਂ ਤੇ ਜੇ ਕਿਤੇ ਸੌਂ ਜਾਈਏ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਸੌਂ ਜਾਣਾ, ਕਿੱਥੇ ਆਣ ਕੇ ਕੀ ਤੇਲ ਕੱਢ ਕੇ ਲੈ ਜਾਣਾ, ਟਾਇਰ ਲਾਹ ਕੇ ਲੈ ਗਏ, ਕੀ ਲਾਹ ਕੇ ਲੈ ਗਏ, ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਸੁੱਤਿਆਂ ਨੂੰ ਕੀ ਕਰਾਂਗੇ। ਸਾਰੀ ਦਿਹਾੜੀ ਥੱਕੇ ਹਾਰੇ, ਬੁਰਾ ਹਾਲ।
ਅਜੇ ਹੁਣੇ ਇਤਲਾਹ 5 ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ, ਤੁਹਾਨੂੰ ਫੋਨ ਕੀਤਾ ਇਹਨਾਂ ਨੇ?
112 ਤੇ ਨਾਲ ਕਾਲ ਕੀਤੀ, 112 ਤੋਂ ਸਾਨੂੰ ਆਈ ਆ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ 0006 PB02 ਆ,
ਨੋਆ।
PB02।
PB02 ਆ ਗੱਡੀ, ਟ੍ਰਿਪ ਪਿਛਲੇ ਨੰਬਰ ਨਹੀਂ ਪੜੇ ਗਏ। ਹੁਣ ਇਹਨਾਂ ਨੂੰ ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਗੱਡੀਆਂ ਤੇ ਕੱਢਿਆ ਗਿਆ ਕਹਿੰਦੇ ਆ?
ਇਹ ਦੋ ਗੱਡੀਆਂ ਦੱਸ ਰਹੇ, ਇੱਕ ਦਿਨ ਟਿੱਪਰ ਦਾ, ਤਿੰਨਾਂ ਦਾ, ਇੱਕ ਦਿਨ ਟਿੱਪਰ ਦਾ ਨਿਕਲਿਆ ਤੇ ਇੱਕ ਦਿਨ ਇਹ ਗੱਡੀ ਦਾ ਨਿਕਲਿਆ ਛੋਟੇ ਟਰੱਕ ਦਾ। ਠੀਕ ਹੈ ਜੀ।
ਕੋਈ CCTV ਸਾਹਮਣੇ ਆਈ ਕੋਈ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਹੈਗੀ ਹੈ CCTV, ਉਹਦੇ ਮੁਤਾਬਕ ਇਹ ਦੱਸ ਰਹੇ ਵੀ ਇਹ 0006 ਗੱਡੀ ਫੜੀ ਗਈ ਹੈ। ਤੇ ਆਪਣੀ ਲਿਖਤੀ ਦਰਖਾਸਤ ਇਹਨਾਂ ਨੂੰ ਕਹਿ ਦਿੱਤਾ ਵੀ ਥਾਣੇ SHO ਸਾਹਿਬ ਨੂੰ ਮਿਲੋ, ਦੇ ਕੇ ਆਓ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਹੋਰ ਵੀ ਪੁਲਿਸ ਗਸ਼ਤ ਦੀ ਰਾਤ ਦੀ ਲੋੜ ਹੋਊ ਤਾਂ SHO ਸਾਹਿਬ ਨੂੰ ਦੱਸ ਕੇ ਉਹਦਾ ਪ੍ਰਬੰਧ ਕੀਤਾ ਜਾਊਗਾ।
ਸੀਸੀਟੀਵੀ ਖੰਗਾਲੇ ਜਾਣਗੇ ਇੱਥੋਂ ਇਲਾਕੇ ਦੇ?
ਹਾਂਜੀ, ਉਹ ਜਦੋਂ ਦਰਖਾਸਤ ਦੇਣਗੇ, ਉਹ SHO ਸਾਹਿਬ ਡਿਊਟੀ ਲਾਉਣਗੇ ਕਿਸੇ ਵੀ ਜੀਓ ਦੀ, NGO ਦੀ। ਜਿਹੜੇ ਵੀ NGO duty ਅਫਸਰ ਹੋਣਗੇ, ਚਾਹੇ ਹੋਰ ਕਿਸੇ ਨੂੰ ਅਪਾਇੰਟ ਕਰਨਗੇ, ਉਹ CCTV ਵੇਖਣਗੇ, ਉਹਦੇ ਮੁਤਾਬਕ ਜਿਹੜੀ ਵੀ ਗੱਡੀ ਆਊ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਥਾਣਾ ਕਿਹੜੇ ਏਰੀਆ 'ਚ ਪੈਂਦਾ ਇਹ?
ਥਾਣਾ ਛੇਹਰਟਾ ਦਾ ਏਰੀਆ ਜੀ। ਹਾਂਜੀ।